ਗੁਰੂ ਪਿਆਰਿਓ, ਤੁਸੀਂ ਇੱਕ ਗੱਲ ਨੋਟ ਕਰਿਓ, ਅੱਜ ਕੱਲ੍ਹ ਦੇ ਜਿਹੜੇ ਪੜ੍ਹੇ ਲਿਖੇ ਲੋਕ ਆ, ਇਹਨਾਂ ਦਾ ਵਿਸ਼ਵਾਸ ਬਾਣੀ ਉੱਪਰ ਘਟਦਾ ਜਾ ਰਿਹਾ, ਕਿਉਂਕਿ ਪੜ੍ਹੇ ਲਿਖੇ ਬੰਦੇ ਦਾ ਵਿਸ਼ਵਾਸ ਬਣਾਉਣਾ ਰੱਬ ਉੱਪਰ, ਬਾਣੀ ਉੱਪਰ ਬਹੁਤ ਔਖਾ ਹੁੰਦਾ, ਕਿਉਂਕਿ ਪੜ੍ਹਿਆ ਲਿਖਿਆ ਵਿਦਵਾਨ ਹਰ ਵੇਲੇ ਆਪਦੇ ਦਿਮਾਗ ਨੂੰ, ਆਪਦੀ ਅਕਲ ਨੂੰ ਅੱਗੇ ਰੱਖਦਾ। ਤੁਸੀਂ ਵੀ ਜ਼ਰਾ ਝਾਤੀ ਮਾਰੋ ਆਪਦੇ ਮਨਾਂ ਦੇ ਉੱਪਰ, ਦੇਖੋ ਵੀ ਤੁਹਾਡੀ ਜ਼ਿੰਦਗੀ ਕਿੱਧਰ ਨੂੰ ਜਾ ਰਹੀ ਆ। ਜ਼ਿੰਦਗੀ ਦੇ ਹਰ ਮੋੜ 'ਤੇ ਆਪਾਂ ਵੀ ਆਪਣੀ ਅਕਲ ਨੂੰ ਅੱਗੇ ਰੱਖਦੇ ਹਾਂ। ਪਰਮੇਸ਼ਰ 'ਤੇ, ਰੱਬ 'ਤੇ ਸਾਡਾ ਕਿੰਨਾ ਭਰੋਸਾ ਵਾ, ਉਹ ਅਸੀਂ ਜਾਣਦੇ ਹੀ ਹਾਂ। ਬਹੁਤ ਜ਼ਿਆਦਾ ਗੱਲਾਂ ਦਾ ਕੋਈ ਗਿਆਨੀ ਹੋਵੇ, ਉਹ ਗੱਲਾਂ ਦਾ ਵਿਦਵਾਨ ਹਮੇਸ਼ਾ ਅਕਲ ਨੂੰ ਹੀ ਅੱਗੇ ਰੱਖੇਗਾ। ਅਤੇ ਕੁਝ ਲੋਕਾਂ ਦੀਆਂ ਸਿਰਫ ਗੱਲਾਂ ਹੀ ਚੰਗੀਆਂ ਹੁੰਦੀਆਂ, ਕੁਝ ਲੋਕ ਖੁਦ ਆਪ ਵੀ ਚੰਗੇ ਹੁੰਦੇ ਆ, ਵਿਰਲੇ ਹੀ ਹੁੰਦੇ ਆ। ਅੱਜ ਕੱਲ੍ਹ ਲੋਕ ਜਿਹੜੇ ਆਪਣੀ ਸਿਆਣਪ ਨੂੰ ਅੱਗੇ ਰੱਖਦੇ ਆ, ਪਰ ਜਿਹੜਾ ਨਾਮ ਜਪਣ ਵਾਲਾ ਹੁੰਦਾ, ਉਹ ਪਰਮੇਸ਼ਰ ਦੇ ਰੰਗ ਵਿੱਚ ਰੰਗੇ ਹੋਏ ਅੰਦਰ ਉਹਨੂੰ ਭਰੋਸਾ ਹੁੰਦਾ ਬਾਣੀ ਦੇ ਉੱਪਰ। ਮਹਾਂਪੁਰਖਾਂ ਦੀ ਮੈਂ ਤੁਹਾਨੂੰ ਇੱਥੇ katha ਸੁਣਾਉਣੀ ਆ। ਉਹ ਮਹਾਂਪੁਰਖ ਇੱਕ ਵਾਰ ਬੈਠੇ ਸੀ, ਕਿਸੇ ਨੇ ਆਖਿਆ, ਮਹਾਂਪੁਰਖੋ ਕੋਈ ਸ਼ਬਦ ਦਾ ਹੀ ਜਾਪ ਦੇ ਦਿਓ। ਜਦੋਂ ਉਹਨਾਂ ਨੇ ਸ਼ਬਦ ਦਾ ਜਾਪ ਦਿੱਤਾ, ਫਿਰ ਉਹ ਸਰੀਰ ਕਹਿਣ ਲੱਗਾ ਕਿ ਪ੍ਰਾਪਤੀ ਕਿੰਨੀ ਦੇਰ 'ਚ ਹੋਊਗੀ? ਮਹਾਂਪੁਰਖ ਕਹਿਣ ਲੱਗੇ, ਭਾਈ 6 ਮਹੀਨੇ ਲੱਗ ਜਾਣਗੇ। ਨਾਲ ਕੋਈ ਹੋਰ ਬੰਦਾ ਖੜ੍ਹਾ ਸੀ, ਉਹ ਵੀ ਕਹਿਣ ਲੱਗਾ ਮੈਨੂੰ ਵੀ ਸ਼ਬਦ ਦਾ ਜਾਪ ਦੇ ਦਿਓ। ਜਦੋਂ ਉਹਨੂੰ ਜਾਪ ਦਿੱਤਾ, ਉਹਨੇ ਵੀ ਪੁੱਛ ਲਿਆ ਵੀ ਕਿੰਨੇ ਕੁ ਚਿਰ 'ਚ ਮੈਨੂੰ ਪ੍ਰਾਪਤੀ ਹੋਊਗੀ? ਮਹਾਂਪੁਰਖ ਕਹਿੰਦੇ, ਭਾਈ ਤੈਨੂੰ 3 ਸਾਲ ਲੱਗਣਗੇ। ਉਹ ਬੜੇ ਹੈਰਾਨ ਹੋਏ, ਕਹਿਣ ਲੱਗੇ ਵੀ ਉਹ ਕੋਰਾ ਅਨਪੜ੍ਹ ਆ, ਉਹਨੂੰ ਤੁਸੀਂ ਕਹੀ ਜਾਂਦੇ ਹੋ 6 ਮਹੀਨੇ ਲੱਗਣਗੇ, ਮੈਂ ਪੜ੍ਹਿਆ ਲਿਖਿਆ, ਤੁਸੀਂ ਮੈਨੂੰ ਕਹੀ ਜਾਂਦੇ ਹੋ 3 ਸਾਲ ਲੱਗਣਗੇ ਪ੍ਰਾਪਤੀ ਨੂੰ, ਇਹ ਕਿਉਂ? ਮਹਾਂਪੁਰਖ ਕਹਿੰਦੇ, ਦਰਅਸਲ ਗੱਲ ਇਹ ਆ ਵੀ ਉਹਦੇ ਅੰਦਰ ਹਉਮੈ ਨਹੀਂ ਹੈਗੀ। ਅਨਪੜ੍ਹ ਹੋਣ ਕਰਕੇ ਜ਼ਮੀਨ ਜਿਹੜੀ ਆ ਨਾ ਪੱਧਰੀ ਹੋਈ ਪਈ ਆ, ਵੀ ਕੋਈ ਕਮਰਾ ਬਣਿਆ ਹੀ ਨਹੀਂ। ਵੀ ਜਦੋਂ ਤੇਰੇ ਅੰਦਰ ਦੇਖਦੇ ਆ ਵੀ ਇੰਨੇ ਸਿਆਣਪਾਂ ਦੇ ਕਮਰੇ ਬਣੇ ਪਏ ਆ, 3 ਸਾਲ ਤਾਂ ਉਹਨਾਂ ਨੂੰ ਢਹਿੰਦੇ ਹੀ ਲੱਗ ਜਾਣੇ ਆ। ਭਾਵ ਕੀ ਮੇਰੇ ਕਹਿਣ ਦਾ ਵੀ ਪੜ੍ਹੇ ਲਿਖੇ ਬੰਦੇ ਦਾ ਇਤਬਾਰ ਬਣਾਉਣਾ, ਇਹ ਵਿਸ਼ਵਾਸ ਦਿਵਾਉਣਾ ਔਖਾ ਹੋ ਜਾਂਦਾ। ਇਹ ਇੱਕ ਵੱਡੀ ਗੱਲ ਆ ਜਿਹੜੀ ਮੈਂ ਇੱਥੇ ਤੁਹਾਨੂੰ ਸਾਂਝੀ ਕਰ ਰਿਹਾ। ਇਹ ਬਾਣੀਆਂ ਦੇ ਵਿੱਚੋਂ ਬਾਣੀ ਆ ਜਿਹੜੀ sukhmani Sahib ਦੀ ਬਾਣੀ, ਉਹਦੇ ਬਾਰੇ ਵਿਚਾਰ ਕਰਨੀ ਆ ਜੀ। ਇਹ ਤੁਹਾਨੂੰ ਪ੍ਰਸੰਨਤਾ ਵੀ ਦਿਵਾਊਗੀ ਬਹੁਤ ਜ਼ਿਆਦਾ। ਇੱਕ ਵਾਰੀ ਕੀ ਹੋਇਆ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪੜ੍ਹੇ ਲਿਖੇ ਡਾਕਟਰਾਂ ਦੀ ਟੀਮ ਆਈ। ਉਹਨਾਂ ਨੇ ਕੈਂਪ ਲਾਇਆ, ਨਿਚੋੜ ਕੱਢਿਆ, ਆਪਣੀਆਂ ਕਿਤਾਬਾਂ ਵਿੱਚ ਫੈਸਲੇ ਦਿੱਤੇ। ਉਹਨਾਂ ਨੇ ਦਾਅਵਾ ਕੀਤਾ ਕਿ sukhmani Sahib ਜੀ ਦੀ ਜਿਹੜੀ ਬਾਣੀ ਆ, ਆਪਾਂ ਆਮ ਤਾਂ ਸੁਣਦੇ ਹੀ ਆ ਵੀ ਸਾਡੇ ਮਨ 'ਤੇ ਅਸਰ ਕਰਦੀ ਆ, ਮਨ ਵਿੱਚ ਜਿਹੜੇ ਲੱਗੇ ਹੋਏ rog ਆ ਵਿਕਾਰਾਂ ਦੇ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਨਾਂ ਨੂੰ ਦੂਰ ਕਰਦੀ ਆ, ਮਨ 'ਤੇ ਲੱਗੀ ਮੈਲ ਜਿਹੜੀ ਆ ਦੂਰ ਕਰਦੀ ਆ। ਪਰ ਇੰਨਾ ਹੀ ਨਹੀਂ, ਇਹ ਤਨ ਦੇ rog ਵੀ ਰਾਜੀ ਕਰਦੀ ਆ। ਇਹ ਮੈਂ ਨਹੀਂ ਕਹਿ ਰਿਹਾ, ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪੜ੍ਹੇ ਲਿਖੇ ਡਾਕਟਰਾਂ ਦੀ ਟੀਮ ਸੀਗੀ। ਉਹਨਾਂ ਨੇ ਕੈਂਪ ਲਾਇਆ ਸੀ ਇੱਕ।
Sukhmani Sahib ਸੇਵਾ ਸੁਸਾਇਟੀ ਗੁਰਦੁਆਰਾ ਮਾਤਾ ਕੌਲਾਂ ਜੀ ਅੰਮ੍ਰਿਤਸਰ ਦੇ ਵੱਲੋਂ ਹਰ ਐਤਵਾਰ ਸੰਗਤਾਂ ਵਿੱਚੋਂ ਕਿਸੇ ਦੇ ਘਰ ਵਿੱਚ ਜਾ ਕੇ ਉਹ ਰਲ ਮਿਲ ਕੇ ਸੁਖਮਨੀ ਸਾਹਿਬ ਜੀ ਦਾ ਪਾਠ ਹੁੰਦਾ ਸੰਗਤ ਰੂਪ ਵਿੱਚ। ਸਾਰੀ ਸੰਗਤ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੀ ਆ ਤੇ ਫਿਰ 1 ਘੰਟਾ ਕੀਰਤਨ ਵੀ ਹੁੰਦਾ। ਕੁਝ ਸਾਲ ਪਹਿਲਾਂ ਦੀ ਹੋਈ ਗੱਲ ਆ ਵੀ ਜਿਹੜੇ ਘਰ ਵਿੱਚ ਪਾਠ ਹੁੰਦਾ ਸੀਗਾ, ਉੱਥੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਡਾਕਟਰਾਂ ਦੀ ਟੀਮ ਆਉਂਦੀ ਹੁੰਦੀ ਸੀ ਤੇ ਉਹਨਾਂ ਨੇ ਕੀ ਕਰਨਾ, ਜਿਹੜੇ ਘਰੇ ਪਾਠ ਹੋਣਾ ਉਹ ਘਰ ਦੇ ਬਾਹਰ ਮੇਜ਼ ਲਾ ਲੈਂਦੇ ਹੁੰਦੇ ਸੀ। ਡਾਕਟਰਾਂ ਨੇ ਫਿਰ ਆ ਕੇ ਉੱਥੇ ਬਾਹਰ ਟੇਬਲ ਲਾ ਲੈਣੇ ਆਪਣੇ ਤੇ ਬੈਠ ਜਾਣਾ। ਜਿਨ੍ਹਾਂ ਜਿਨ੍ਹਾਂ ਨੇ ਵੀ ਅੰਦਰ ਜਾਣਾ, ਉਹਨਾਂ ਦਾ ਬਲੱਡ ਪ੍ਰੈਸ਼ਰ ਉਹਨਾਂ ਡਾਕਟਰਾਂ ਨੇ ਚੈੱਕ ਕਰਕੇ ਭੇਜਣਾ ਸੀਗਾ। ਜਿਨ੍ਹਾਂ ਦਾ ਵੀ ਬਲੱਡ ਪ੍ਰੈਸ਼ਰ ਘੱਟ ਹੁੰਦਾ ਜਾਂ ਵੱਧ ਹੁੰਦਾ, ਉਹਨਾਂ ਦਾ ਨਾਂ, ਉਮਰ ਨੋਟ ਕਰਨੀ, ਕਿਉਂਕਿ ਬਲੱਡ ਜਿਹੜਾ ਤੁਸੀਂ ਜਾਣਦੇ ਹੋ ਵਧਿਆ ਵੀ ਖਤਰਨਾਕ ਆ, ਘਟਿਆ ਵੀ। ਫਿਰ ਉਹਨਾਂ ਨੇ ਭੋਗ ਪੈਣ ਤੋਂ ਬਾਅਦ ਜਦੋਂ ਸੁਖਮਨੀ ਸਾਹਿਬ ਦੇ ਪਾਠ ਦੀ ਸਮਾਪਤੀ ਹੋ ਜਾਣੀ, ਭੋਗ ਪੈ ਜਾਣਾ, ਦੁਬਾਰਾ ਉਹਨਾਂ ਨੇ ਬਲੱਡ ਪ੍ਰੈਸ਼ਰ ਚੈੱਕ ਕਰਨੇ। ਤੇ ਸੱਚ ਕਰਕੇ ਜਾਣਿਓ, ਇਹ ਡਾਕਟਰਾਂ ਦੀ ਟੀਮ ਨੇ ਆਪਣਾ ਤਜਰਬੇ ਦੇ ਵਿੱਚੋਂ ਇਹ ਗੱਲ ਕਹਿ ਰਿਹਾ ਮੈਂ ਵੀ ਜਦੋਂ ਉਹਨਾਂ ਨੇ ਕੀਤੇ ਨਾ ਚੈੱਕ ਤੇ ਠੀਕ ਹੋਣੇ ਉਹਨਾਂ ਦੇ ਬਲੱਡ ਪ੍ਰੈਸ਼ਰ। ਉਹਨਾਂ ਨੇ ਕੈਂਪ ਲਗਾ ਕੇ ਵੇਰਵੇ ਦਿੱਤੇ, ਵੇਰਵਿਆਂ ਦਾ ਨਿਚੋੜ ਦਿੱਤਾ ਵੀ ਜਿਹੜਾ ਵੀ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਦਾ ਜਾਂ ਸੁਣਦਾ, ਉਹਦਾ ਬਲੱਡ ਪ੍ਰੈਸ਼ਰ, ਚਿੰਤਾ ਆਦਿ ਜਿਹੜੇ rog ਹੁੰਦੇ ਆ, ਇਹ ਦੂਰ ਹੋ ਜਾਂਦੇ ਆ। ਕਿਉਂਕਿ ਜਦੋਂ ਬਲੱਡ ਵੱਧਦਾ ਬੰਦੇ ਦਾ, ਉਹਦੇ ਨਾਲ rog ਲੱਗਦੇ ਆ। ਅੰਮ੍ਰਿਤਸਰ ਦਾ ਇੱਕ ਹਸਪਤਾਲ ਆ, ਹਸਪਤਾਲ ਦੇ ਨਿਚੋੜ ਵਿੱਚੋਂ, ਉਹ ਹਸਪਤਾਲ ਵਿੱਚੋਂ ਮਰੀਜ਼ ਸਭ ਤੋਂ ਵੱਧ ਰਾਜੀ ਹੋ ਕੇ ਜਾਂਦੇ ਆ। ਖੋਜ ਕਰਨ 'ਤੇ ਪਤਾ ਚੱਲਿਆ ਵੀ ਹਸਪਤਾਲ ਵਿੱਚ ਸਾਰੇ ਮਰੀਜ਼ਾਂ ਦੇ ਕਮਰਿਆਂ 'ਚ ਸਪੀਕਰ ਲੱਗਾ ਵਾ, ਸਵੇਰੇ ਵੀ ਅਤੇ ਸ਼ਾਮ ਨੂੰ ਵੀ। ਅਸਲ ਵਿੱਚ ਉਹ ਕੀ ਕਰਦੇ ਸੀਗੇ, ਮਰੀਜ਼ਾਂ ਨੂੰ ਸੁਖਮਨੀ ਸਾਹਿਬ ਜੀ ਦਾ ਪਾਠ ਸਰਵਣ ਕਰਵਾਇਆ ਜਾਂਦਾ ਸੀ। ਗੁਰਬਾਣੀ ਦੀ ਕਿਰਪਾ ਵੀ ਵਰਤਦੀ ਸੀ। ਜਿੱਥੇ ਡਾਕਟਰਾਂ ਦੀ ਦਵਾਈ ਚੱਲਦੀ ਆ, ਉੱਥੇ ਨਾਲ ਬਾਣੀ ਦੀ ਕਿਰਪਾ ਵੀ ਹੁੰਦੀ ਆ। ਤੁਸੀਂ ਵੀ ਭਾਵੇਂ ਕਦੇ ਅਜਮਾ ਲਿਓ, ਤੁਹਾਡੇ ਵੀ ਘਰ ਵਿੱਚ ਕੋਈ ਸਰੀਰ ਬਿਮਾਰ ਹੋਵੇ, ਤੁਹਾਡਾ ਬੱਚਾ ਬਿਮਾਰ ਹੋਵੇ, ਦਵਾਈ ਲਿਆਓ, ਦਵਾਈ ਦਿਓ, ਪਰ ਨਾਲ ਹੀ ਉਹਦੇ ਸਿਰਹਾਣੇ ਬੈਠ ਕੇ ਇੱਕ ਪਾਠ ਸੁਖਮਨੀ ਸਾਹਿਬ ਦਾ ਵੀ ਕਰੋ। ਦੇਖੋ ਜੀ ਦਵਾਈ ਕਿਵੇਂ ਅਸਰ ਕਰਦੀ ਆ। ਇਹ ਦਵਾਈ ਦੇ ਵਿੱਚ ਗੁਰਬਾਣੀ ਦੀ ਤਾਕਤ, ਗੁਰਬਾਣੀ ਦੀ ਬਖਸ਼ਿਸ਼ ਵੀ ਸ਼ਾਮਲ ਹੁੰਦੀ ਆ। ਕਿਸੇ ਡਾਕਟਰ ਦੀ ਮੈਂ ਤੁਹਾਨੂੰ ਹੱਡ ਬੀਤੀ ਸੁਣਾਉਣਾ। ਉਹਦੇ ਕਲੀਨਿਕ 'ਤੇ ਇੱਕ ਬੀਬੀ ਆਈ ਜਿਹਨੂੰ ਰਸੌਲੀ ਸੀਗੀ ਛਾਤੀ ਦੇ ਕੋਲ। ਐਕਸਰੇ ਤੋਂ ਬਾਅਦ ਡਾਕਟਰ ਕਹਿਣ ਲੱਗਾ, ਬੀਬੀ ਜੀ ਇਹ ਤਾਂ ਆਪਰੇਸ਼ਨ ਕਰਨਾ ਪਊਗਾ। 10 ਦਿਨਾਂ ਦਾ ਸਮਾਂ ਦਿੱਤਾ। 10 ਦਿਨ ਬਾਅਦ ਜਦੋਂ ਬੀਬੀ ਆਪਰੇਸ਼ਨ ਲਈ ਆਈ, ਦੁਬਾਰਾ ਐਕਸਰੇ ਡਾਕਟਰ ਨੇ ਕੀਤਾ। ਉਹ ਕਹਿਣ ਲੱਗਾ, ਮੇਰੀ ਹੈਰਾਨੀ ਦੀ ਹੱਦ ਹੀ ਨਹੀਂ ਰਹੀ।
ਰਸੌਲੀ ਨਾਮ ਦੀ ਸਰੀਰ ਵਿੱਚ ਕੋਈ ਚੀਜ਼ ਹੀ ਨਹੀਂ ਸੀਗੀ। ਮੈਂ ਪਹਿਲਾ ਐਕਸਰਾ ਦੇਖਿਆ, ਡਾਕਟਰ ਕਹਿੰਦਾ ਵੀ ਉਹ 'ਚ ਰਸੌਲੀ ਆ। ਨਵਾਂ ਐਕਸਰਾ ਕੀਤਾ, ਦੇਖਿਆ ਵੀ ਉਹ 'ਚ ਰਸੌਲੀ ਹੈ ਨਹੀਂ। ਡਾਕਟਰ ਜਿਹੜਾ ਸੀ ਕਹਿਣ ਲੱਗਾ ਵੀ ਇਹ ਕਿਵੇਂ ਹੋ ਸਕਦਾ ਵੀ ਪਹਿਲਾਂ ਐਕਸਰੇ ਵਿੱਚ ਰਸੌਲੀ ਸੀ, ਅੱਜ ਵਾਲੇ 'ਚ ਹੈ ਨਹੀਂ। ਉਹ ਕਹਿੰਦੇ ਬੀਬੀ ਨੇ ਦੱਸਿਆ ਵੀ ਜਦੋਂ ਮੈਂ 10 ਦਿਨ ਪਹਿਲਾਂ ਤੁਹਾਡੇ ਕੋਲੋਂ ਤਰੀਕ ਲੈ ਕੇ ਗਈ ਹਾਂ, ਰਸਤੇ 'ਚ ਕਿਸੇ ਗੁਰਮੁਖ ਨਾਲ ਸਾਰੀ ਗੱਲ ਸਾਂਝੀ ਹੋਈ। ਉਹਨਾਂ ਨੇ ਕਿਹਾ ਕਿ ਬਾਬਾ ਦੀਪ ਸਿੰਘ ਜੀ ਕਲਗੀਧਰ ਜੀ ਦੇ ਪਿਆਰੇ ਆ, ਬਾਣੀ ਪੜ੍ਹਨ ਵਾਲੇ ਤੇ ਬੜੇ ਦਿਆਲੂ ਹੁੰਦੇ ਆ। ਉਹਨਾਂ ਨੇ ਰਸਤਾ ਦੱਸਿਆ ਕਿ ਬਾਬਾ ਜੀ ਦੇ ਅਸਥਾਨ 'ਤੇ ਜਾ ਕੇ, ਬਾਬਾ ਦੀਪ ਸਿੰਘ ਜੀ ਦੇ ਸਥਾਨ 'ਤੇ ਜਾ ਕੇ sukhmani Sahib da path ਰੋਜ਼ ਕਰੋ ਤੇ ਜੋਤ ਦਾ ਘਿਓ ਰਸੌਲੀ ਵਾਲੀ ਜਗ੍ਹਾ 'ਤੇ ਲਾਓ, ਅਰਦਾਸ ਕਰੋ, ਸਤਿਗੁਰੂ ਮਹਾਰਾਜ ਮਿਹਰ ਕਰਨਗੇ। ਤੇ ਉਹ ਡਾਕਟਰ ਸੀ ਜਿਹੜੇ ਸੀਗੇ, ਉਹ ਦੱਸਿਆ ਵੀ ਕਹਿੰਦੇ ਬੀਬੀ ਕਹਿਣ ਲੱਗੀ ਵੀ ਚਲੋ ਭਰੋਸਾ ਕਰ ਲੈਂਦੇ ਹਾਂ। ਉਹਨੇ ਦੱਸਿਆ ਵੀ ਉਹ ਗੁਰਮੁਖ ਦੇ ਕਹੇ ਅਨੁਸਾਰ ਰੋਜ਼ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੀ ਰਹੀ ਅਤੇ ਜੋਤ ਦਾ ਘਿਓ ਉਹ ਰਸੌਲੀ ਵਾਲੀ ਜਗ੍ਹਾ 'ਤੇ ਲਾਉਂਦੀ ਰਹੀ। ਇਹ ਸਭ ਕੁਝ ਜਿਹੜਾ ਵਾਪਰਿਆ ਕਲਾ ਵਰਤੀ ਸੁਖਮਨੀ ਸਾਹਿਬ ਜੀ ਦੇ ਪਾਠ ਦੀ, ਬਾਬਾ ਦੀਪ ਸਿੰਘ ਜੀ ਦੇ ਅਸਥਾਨ ਦੀ ਜੋਤ ਦੇ ਘਿਓ ਸਦਕਾ ਰਸੌਲੀ ਸੜ ਗਈ। ਇਸ ਕਰਕੇ ਨਾ ਕਿਸੇ ਨੂੰ ਸ਼ੱਕ ਵੀ ਹੋਵੇ ਨਾ, ਉਹ ਉਹਨਾਂ ਨੂੰ ਮਿਲ ਕੇ ਸ਼ੱਕ ਦੂਰ ਵੀ ਕਰ ਸਕਦਾ। ਇਹ ਜਿਹੜਾ ਡਾਕਟਰ ਆ ਉਹਦਾ ਨਾਮ ਪਰਮਜੀਤ ਸਿੰਘ ਰਾਣਾ ਵਾ। ਉਹ ਡਾਕਟਰ ਦਾ ਨਾਮ ਵੀ ਮੈਂ ਤੁਹਾਨੂੰ ਦੱਸ ਰਿਹਾ। ਇਸ ਕਰਕੇ ਭਾਈ ਗੁਰੂ 'ਤੇ ਜਿਹੜੀ ਸ਼ੰਕਾ ਨਹੀਂ ਕਰਨੀ ਚਾਹੀਦੀ। ਹੁਣ ਪੜ੍ਹੇ ਲਿਖੇ ਜਿਹੜੇ ਅੱਜ ਕੱਲ੍ਹ ਦੇ ਡਾਕਟਰ ਆ, ਬਹੁਤੇ ਇਹ ਗੱਲ ਨਾਲ ਸਹਿਮਤ ਹੋ ਗਏ ਆ ਵੀ sukhmani Sahib ਦੀ ਬਾਣੀ ਸਰੀਰ ਦੇ ਰੋਗਾਂ ਨੂੰ ਵੀ ਰਾਜੀ ਕਰਦੀ ਆ। ਅਮਰੀਕਾ ਦੀ ਨਾਸਾ ਯੂਨੀਵਰਸਿਟੀ ਵਿੱਚ ਨੌਕਰੀ ਕਰਨ ਵਾਲਾ ਇੱਕ ਚੋਟੀ ਦਾ 64 ਸਾਲਾਂ ਦਾ ਸਾਇੰਟਿਸਟ ਸ੍ਰੀ ਵਾਸੂ ਭਾਰਦਵਾਜ, ਜਿਹਨੇ ਚੰਦ ਗ੍ਰਹਿ ਤੇ ਮੰਗਲ ਗ੍ਰਹਿ ਬਾਰੇ 2 ਕਿਤਾਬਾਂ ਵੀ ਲਿਖੀਆਂ ਨੇ, ਉਹਨਾਂ ਨੇ ਆਪਣੀ ਜ਼ਬਾਨੀ ਦੱਸਿਆ ਸੀ ਕਿ ਮੈਂ ਪੱਕਾ ਨਾਸਤਿਕ ਸੀਗਾ। ਮੇਰੀ ਪਤਨੀ ਸਿੰਧੀ ਪਰਿਵਾਰ ਵਿੱਚੋਂ ਸੀਗੀ। ਇਹ ਸਿੰਧੀ ਪਰਿਵਾਰ ਜਿਹੜੇ ਹੁੰਦੇ ਆ, ਇਹਨਾਂ ਦੀ ਬਾਣੀ 'ਤੇ ਬਹੁਤ ਸ਼ਰਧਾ ਹੁੰਦੀ ਆ। ਉਹਦੀ ਬਾਣੀ 'ਤੇ, ਗੁਰਬਾਣੀ 'ਤੇ, ਮਹਾਰਾਜ 'ਤੇ, ਸੱਚੇ ਪਾਤਸ਼ਾਹ ਜੀ 'ਤੇ ਬਹੁਤ ਸ਼ਰਧਾ ਸੀ। ਉਹ ਫਿਰ ਵਾਸੂ ਭਾਰਦਵਾਜ ਕਹਿਣ ਲੱਗਾ ਵੀ ਮੇਰੇ ਸਿਰ ਵਿੱਚ ਟਿਊਮਰ ਹੋ ਗਿਆ ਸੀਗਾ, ਜਿਹਤੋਂ ਕੈਂਸਰ ਦਾ ਭਿਆਨਕ rog ਹੋ ਗਿਆ। ਇਹ ਟਿਊਮਰ ਸੱਜੇ ਕੰਨ ਦੇ ਉੱਪਰ ਹੋਣ ਕਾਰਨ ਵੀ ਜਦੋਂ ਸੱਜੇ ਕੰਨ ਤੋਂ ਸੁਣਾਈ ਦੇਣਾ ਉਹਨੂੰ ਬਿਲਕੁਲ ਬੰਦ ਹੋ ਗਿਆ। ਵੱਡੇ ਵੱਡੇ ਡਾਕਟਰਾਂ ਨੇ ਜਵਾਬ ਦੇਤਾ। ਉਹ ਕਹਿੰਦੇ ਭਾਈ ਇਹਦਾ ਕੋਈ ਇਲਾਜ ਨਹੀਂ, ਤੂੰ ਇਹ ਕੰਨ ਤੋਂ ਕਦੇ ਵੀ ਸੁਣ ਨਹੀਂ ਸਕਦਾ। ਜਦੋਂ ਡਾਕਟਰਾਂ ਨੇ ਸਿਰ ਦੇ ਟਿਊਮਰਾਂ ਦੇ ਜਿਹੜੇ ਨਮੂਨੇ ਲਏ, ਰਿਪੋਰਟਾਂ ਰਾਹੀਂ ਦੱਸਿਆ ਵੀ ਤੁਸੀਂ ਬਸ ਕੇਵਲ 15 ਤੋਂ 20 ਦਿਨ ਦੇ ਮਹਿਮਾਨ ਹੋ। ਉਹਨੇ ਦੱਸਿਆ ਕਿ ਫਿਰ ਉਹ ਮੇਰੇ ਰਿਸ਼ਤੇਦਾਰਾਂ ਦੇ ਵਿੱਚ ਇੱਕ ਜਿਹੜੀ ਮੇਰੀ ਸਾਲੀ ਆ, ਇੱਕ ਸਿੱਖ ਘਰ ਵਿੱਚ ਵਿਆਹੀ ਗਈ ਸੀਗੀ ਅਤੇ ਉਹਦਾ ਵੀ ਗੁਰਬਾਣੀ 'ਤੇ ਵਿਸ਼ਵਾਸ ਸੀਗਾ। ਉਹ ਰੋਜ਼ ਹਸਪਤਾਲ ਵਿੱਚ ਮੈਨੂੰ ਸੁਖਮਨੀ ਸਾਹਿਬ ਜੀ ਦਾ ਪਾਠ ਸੁਣਾਉਂਦੇ ਅਤੇ ਹਰਿਮੰਦਰ ਸਾਹਿਬ ਦੇ ਵਿੱਚ ਨਾ ਉਹਨਾਂ ਨੇ ਸ੍ਰੀ darbar sahib ਅਖੰਡ ਪਾਠ ਬੁੱਕ ਕਰਵਾਤਾ। ਜਿਵੇਂ ਹੁਣ ਅਖੰਡ ਪਾਠ ਸਾਹਿਬ ਪਹਿਲਾਂ ਆਪਾਂ ਬੁੱਕ ਕਰਵਾਉਂਦੇ ਹਾਂ, ਉਵੇਂ ਪਰਮਾਤਮਾ ਦੀ ਕਿਰਪਾ ਇੰਨੀ ਵਰਤੀ, ਮੇਰੀ ਹਾਲਤ ਬਾਰੇ ਜਾਣ ਕੇ ਉਹਨਾਂ ਨੇ ਮੈਨੂੰ ਜਲਦੀ ਵਾਰੀ ਦੇਤੀ। ਉੱਥੇ ਜਲਦੀ ਵਾਰੀ ਵੀ ਨਹੀਂ ਆਉਂਦੀ, ਉਹ ਜਿਵੇਂ ਹੋਣੀ ਰੱਬ ਦੀ ਸੀ। ਕਿਸੇ ਤਰੀਕੇ ਸਟ੍ਰੈਚਰ 'ਤੇ ਪਾ ਕੇ, ਉਹ ਕਹਿੰਦਾ ਨਾ ਸਾਇੰਟਿਸਟ ਆ ਨਾਲੇ ਉਹ ਕਹਿੰਦਾ ਮੈਨੂੰ ਅਖੰਡ ਪਾਠ ਵਾਲੇ ਕਮਰੇ 'ਚ ਲੈ ਗਏ। ਉਹਨਾਂ ਨੇ ਦੱਸਿਆ ਕਿ ਡਾਕਟਰਾਂ ਵੱਲੋਂ ਮੈਨੂੰ ਚੌਂਕੜੀ ਮਾਰ ਕੇ ਬੈਠਣ ਦੀ ਮਨਾਹੀ ਸੀ, ਕਿਉਂਕਿ ਕਮਜ਼ੋਰੀਆਂ ਕਾਰਨ ਹੱਡੀਆਂ ਬਹੁਤ ਕਮਜ਼ੋਰ ਹੋ ਗਈਆਂ ਸੀਗੀਆਂ, ਕਿਉਂਕਿ ਇੰਨੀ ਕਮਜ਼ੋਰੀ ਸੀਗੀ, ਹੱਡੀਆਂ ਇੰਨੀਆਂ ਕਮਜ਼ੋਰ ਹੋ ਗਈਆਂ। ਪਰ ਜਦੋਂ ਅਖੰਡ ਪਾਠ ਚੱਲਦੇ ਚੱਲਦੇ 262 ਅੰਗ 'ਤੇ ਬਾਣੀ ਆਈ ਆ, ਸ੍ਰੀ sukhmani Sahib ji ਦਾ ਪਾਠ ਆਇਆ ਤੇ ਮੈਂ ਚੌਂਕੜੀ ਮਾਰ ਕੇ ਬਹਿ ਗਿਆ ਬੜੇ ਪਿਆਰ ਨਾਲ। ਗੱਲ ਤਾਂ ਭਾਵਨਾ ਦੀ ਆ ਨਾ, ਉਹਨੇ ਭਾਵਨਾ ਨਾਲ ਪਾਠ ਸੁਣਿਆ। ਉਹ ਕਹਿੰਦਾ ਵੀ ਸ੍ਰੀ sukhmani Sahib da path ਸੁਣਦੇ ਸੁਣਦੇ ਮੇਰੇ ਅੰਦਰ ਕੁਝ ਅਜੀਬ ਤਰ੍ਹਾਂ ਦੀ ਵਾਈਬ੍ਰੇਸ਼ਨ ਜਿਹੀ ਹੋਈ। ਇਹ ਵਾਈਬ੍ਰੇਸ਼ਨ ਨਾਲ ਮੈਨੂੰ ਇਹੋ ਜਿਹੀ ਬਖਸ਼ਿਸ਼ ਵਰਤੀ ਵੀ ਮੇਰਾ ਸੱਜਾ ਕੰਨ ਜਿਹੜਾ ਬਿਲਕੁਲ ਬੰਦ ਹੋ ਚੁੱਕਾ ਸੀ, ਇੱਕਦਮ ਖੁੱਲ੍ਹ ਗਿਆ। ਅਖੰਡ ਪਾਠ ਦੇ ਭੋਗ ਤੋਂ ਬਾਅਦ ਉਹ ਕਹਿੰਦਾ ਮੈਂ ਆਪਦੇ ਪੈਰਾਂ 'ਤੇ ਖੜ੍ਹਾ ਹੋ ਗਿਆ, ਪੈਦਲ ਚੱਲ ਕੇ ਮੈਂ ਆਪਦੇ ਕਮਰੇ ਤੱਕ ਗਿਆ। ਆਇਆ ਸੀ ਸਟ੍ਰੈਚਰ 'ਤੇ ਪੈ ਕੇ, ਵਾਪਸੀ ਸਮੇਂ ਪੈਦਲ ਚੱਲ ਕੇ ਕਮਰੇ ਤੱਕ ਗਿਆ। ਸੰਗਤ ਜੀ, ਮੇਰੇ ਪਰਿਵਾਰ ਵਾਲੇ ਤੇ ਮੈਂ ਸਾਰੇ ਹੈਰਾਨ ਸਾਂ। ਫਿਰ ਮੈਂ ਆਪਣੇ ਸ਼ਹਿਰ ਸੂਰਤ ਵਿੱਚ ਜਾ ਕੇ ਕਹਿੰਦਾ ਵੀ ਜਦੋਂ ਡਾਕਟਰਾਂ ਤੋਂ ਟੈਸਟ ਕਰਵਾਇਆ, ਪਤਾ ਚੱਲਿਆ ਵੀ ਸਰੀਰ ਵਿੱਚੋਂ ਕੈਂਸਰ ਖਤਮ ਹੋ ਗਿਆ। ਇਹ ਕੈਂਸਰ ਦੇ ਪ੍ਰਸਿੱਧ ਜਿਹੜੇ ਡਾਕਟਰ ਸੀਗੇ ਉਹ ਵੀ ਫਿਰ sukhmani Sahib ਦੀ ਤਾਕਤ ਨੂੰ ਮੰਨ ਗਏ। ਹੋ ਸਕਦਾ ਕੋਈ ਇਹ ਗੱਲ ਨੂੰ ਮੰਨੇ ਨਾ ਮੰਨੇ, ਪਰ ਡਾਕਟਰ ਵਾਸੂ ਭਾਰਦਵਾਜ ਜੀ ਨੇ ਕੈਂਸਰ ਠੀਕ ਹੋਣ ਦੀਆਂ ਰਿਪੋਰਟਾਂ ਲਗਭਗ 200 ਦੀਵਾਨਾਂ ਵਿੱਚ ਸੰਗਤ ਨੂੰ ਦਿਖਾਈਆਂ ਨੇ। ਤੇ ਮੈਂ ਇੱਥੇ ਹੁਣ ਤੁਹਾਨੂੰ ਕਹੂੰਗਾ ਵੀ ਤੁਸੀਂ ਵੈਸੇ ਕਹੀ ਜਾਂਦੇ ਹੋ ਵੀ ਇਸ ਤਰ੍ਹਾਂ ਨਹੀਂ ਹੋ ਸਕਦਾ। ਉਹਨਾਂ ਦੀ ਆਪਣੀ ਇੰਟਰਵਿਊ ਨਾਲ ਉਹਨਾਂ ਦੇ ਗਿਆਨੀ ਸੰਤ ਸਿੰਘ ਜੀ ਮਸਕੀਨ ਸਾਹਿਬ ਜੀ ਵੀ ਨੇ, ਉਹ ਜੋ ਪੰਥ ਰਤਨ ਹਨ ਸਾਡੇ ਪ੍ਰਸਿੱਧ ਕਥਾਵਾਚਕ, ਬਹੁਤ ਪ੍ਰੇਮ ਵਾਲੇ, ਉਹਨਾਂ ਦੇ ਨਾਲ ਹੀ ਇਹ ਸਾਇੰਟਿਸਟ ਸੀਗਾ। ਫਿਰ ਇਹ ਰੱਬ 'ਤੇ ਯਕੀਨ ਕਰਨ ਲੱਗ ਗਿਆ ਵੀ ਹਾਂ ਵੀ ਰੱਬ ਵੀ ਹੈਗਾ, ਬਾਣੀ ਵੀ ਹੈਗੀ ਆ, ਬਾਣੀਓ ਹੀ ਰੱਬ ਆ। ਫਿਰ ਇਹਨੇ ਇੰਟਰਵਿਊ ਦੇ ਵਿੱਚ ਦੱਸਿਆ ਵੀ ਇਉਂ ਮੇਰੇ ਨਾਲ ਹੋਇਆ ਵੀ ਮੈਨੂੰ ਤਾਂ ਵੀ ਠੀਕ ਕਰਤਾ ਬਾਣੀ ਨੇ। ਕਈ ਵਾਰੀ ਨਾ ਪਰਮਾਤਮਾ ਦੇ ਵੱਲੋਂ ਮਿਲੇ ਹੋਏ ਸੁੱਖਾਂ ਵਿੱਚ ਬੰਦਾ ਇੰਨਾ ਖਚਤ ਹੋ ਜਾਂਦਾ ਵੀ ਸੁੱਖਾਂ ਦਾ ਦਾਤਾ ਪਰਮਾਤਮਾ ਨੂੰ ਵਿਸਰ ਹੀ ਜਾਂਦਾ। ਹੁਣ ਜਿਹੜੇ ਵਿਗਿਆਨੀ ਹੁੰਦੇ ਆ, ਇਹਨਾਂ ਦੀ ਆਪਣੀ ਖੋਜ ਹੁੰਦੀ ਆ, ਚਲੋ ਬਹੁਤ ਵਧੀਆ ਇਹ ਖੋਜ ਕਰਦੇ ਆ, ਆਪਾਂ ਨੂੰ ਨਵੀਆਂ ਨਵੀਆਂ ਚੀਜ਼ਾਂ ਇਨਵੈਂਟ ਕਰਕੇ ਦਿੰਦੇ ਆ, ਬਹੁਤ ਵਧੀਆ ਗੱਲ ਆ। ਪਰ ਜਦੋਂ ਬੰਦਾ ਰੱਬ ਨੂੰ ਹੀ ਭੁੱਲ ਜਾਵੇ ਫਿਰ ਮਾੜੀ ਗੱਲ ਹੁੰਦੀ ਆ। ਇਸ ਕਰਕੇ ਦੁੱਖ ਵੇਲੇ ਪਰਮਾਤਮਾ ਚੇਤੇ ਆਉਂਦਾ, ਦੁੱਖ ਦਾਰੂ ਸੁਖ rog ਭਇਆ। ਇਸ ਕਰਕੇ ਨਾ ਮੈਂ ਤੁਹਾਨੂੰ ਦਾਅਵੇ ਨਾਲ ਗੱਲ ਕਹਿਣਾ ਵੀ ਗੁਰੂ ਦੇ ਭਰੋਸੇ ਨਾਲ, ਬਾਣੀ ਦੀ ਤਾਕਤ ਨਾਲ ਸਭ ਕੁਝ ਠੀਕ ਹੋ ਜਾਂਦਾ।
ਘਰ ਦੇ ਵਿੱਚ ਕੋਈ ਮੁਸ਼ਕਲ ਬਣ ਜਾਵੇ, ਗੁਟਕਾ ਸਾਹਿਬ ਜੀ ਤੋਂ ਪਾਠ ਸ਼ੁਰੂ ਕਰ ਦਿਆ ਕਰੋ। ਇੱਕ ਤੋਂ ਬਾਅਦ ਦੂਜਾ ਸਰੀਰ, ਉਸ ਵੇਲੇ ਅਗਲੀ ਪੰਕਤੀ ਤੇ ਉਂਗਲੀ ਰੱਖ ਕੇ ਸ਼ੁਰੂ ਕਰ ਦੇਵੇ। ਦੁੱਖ ਦਾ ਸਮਾਂ ਜਿਹੜਾ ਨਾ, ਇਹ ਘਟਣਾ ਸ਼ੁਰੂ ਹੋ ਜਾਊਗਾ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਹੁਣ ਸ਼ਹੀਦੀ ਪੁਰਬ ਵੀ ਨੇੜੇ ਆ ਰਿਹਾ, ਉਹਨਾਂ ਨੇ ਬਾਣੀ ਉਚਾਰਨ ਕਰਕੇ ਅਨਮੋਲ ਖਜ਼ਾਨਾ ਦੁਨੀਆ ਦੀ ਝੋਲੀ 'ਚ ਪਾਇਆ ਵੀ ਸੰਗਤਾਂ ਨੂੰ ਇਹ ਬਾਣੀ ਦਾ ਨੇਮ ਬਣਾਉਣਾ ਚਾਹੀਦਾ ਰੋਜ਼। ਇਹਦੇ ਨੇਮ ਬਣਾ ਕੇ ਨਾ ਇਹ ਬਾਣੀ ਨੂੰ ਬਹੁਤ ਸਿੱਖਾਂ ਨੇ ਕੰਠ ਵੀ ਕਰ ਲਿਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਇੰਨਾ ਪਿਆਰ ਕੀਤਾ, ਸਾਨੂੰ ਇੰਨੀ ਸੋਹਣੀ ਬਾਣੀ ਦਿੱਤੀ ਆ, ਪਰ ਅਸੀਂ ਗੁਰੂ ਮਹਾਰਾਜ ਨੂੰ ਇਸ ਤਰ੍ਹਾਂ ਉਹਨਾਂ ਦੀਆਂ ਬਖਸ਼ਿਸ਼ਾਂ ਨੂੰ ਜਾਣ ਨਹੀਂ ਪਾਏ। ਇਹ sukhmani Sahib ਦੀ ਬਾਣੀ ਪੜ੍ਹਨ ਸੁਣਨ ਦੇ ਨਾਲ ਕਿੰਨਿਆਂ ਕੁ ਦੇ ਤਨ ਦੇ ਰੋਗ ਰਾਜੀ ਹੋ ਗਏ, ਕਿਤਨਿਆਂ ਦੀਆਂ ਲਾ ਇਲਾਜ ਬਿਮਾਰੀਆਂ ਕੱਟੀਆਂ ਗਈਆਂ, ਇਹ ਲਿਖਣ ਲੱਗ ਜਾਈਏ ਨਾ ਕਈ ਕਿਤਾਬਾਂ ਭਰ ਜਾਣਗੀਆਂ ਗੁਰਮੁਖ ਪਿਆਰਿਓ। ਬਹੁਤ ਜ਼ਿਆਦਾ ਅਸਰ ਹੁੰਦਾ ਬਾਣੀ ਦਾ। ਇਸ ਕਰਕੇ ਨਾ ਤੁਸੀਂ ਸ਼ਰਧਾ ਬਣਾ ਕੇ ਜਦੋਂ ਬਾਣੀ ਪੜ੍ਹੋਗੇ, ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਬਾਣੀ sukhmani Sahib ਇਹ ਸੁੱਖਾਂ ਦੀ ਮਣੀ ਆ, ਬਹੁਤ ਤਾਕਤ ਹੈ ਇਹਦੇ ਵਿੱਚ, ਇਹ ਦਰਗਾਹੀ ਬਾਣੀ ਆ। ਕਈ ਕਹਿ ਦਿੰਦੇ ਆ ਵੀ ਅਸੀਂ ਰੋਜ਼ sukhmani Sahib da path ਕਰਦੇ ਹਾਂ, ਸਾਡੇ 'ਤੇ ਤਾਂ ਬਖਸ਼ਿਸ਼ ਹੋਈ ਨਹੀਂ, ਸਾਡਾ ਤਾਂ ਦੁੱਖ ਗਿਆ ਨਹੀਂ। ਕਈ ਤਾਂ ਇੱਥੋਂ ਤੱਕ ਕਹਿ ਦਿੰਦੇ ਆ ਜਦੋਂ ਦੀ ਅਸੀਂ sukhmani Sahib ਦੀ ਬਾਣੀ ਪੜ੍ਹਨੀ ਸ਼ੁਰੂ ਕੀਤੀ ਆ, ਉਦੋਂ ਦੇ ਸਾਡੇ ਦੁੱਖ ਹੋਰ ਵੱਧ ਗਏ ਆ। ਇੱਕ ਗੱਲ ਯਾਦ ਰੱਖਿਓ, ਬਾਣੀ ਕਦੀ ਵੀ ਦੁੱਖਾਂ ਨੂੰ ਵਧਾਉਂਦੀ ਨਹੀਂ, ਘਟਾਉਂਦੀ ਹੋਈ ਆ, ਪਰ ਸਾਡੀ ਅੱਖ ਨਹੀਂ ਵੇਖ ਸਕਦੀ। ਇਹ ਗੱਲ ਵੱਖਰੀ ਆ ਵੀ ਗੁਰੂ ਜਾਣਦਾ ਵੀ ਕਿੰਨਾ ਦੁੱਖ ਆਉਣਾ ਸੀ ਤੇ ਕਿੰਨਾ ਕੁ ਕੱਟ ਕੇ ਆਇਆ। ਵਿਸ਼ਵਾਸ ਦੀ ਲੋੜ ਆ। ਸੱਚੇ ਪਾਤਸ਼ਾਹ ਜੀ ਰਹਿਮਤ ਕਰਨ, ਬਾਣੀ ਤੇ ਭਰੋਸਾ ਕਰੋ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ, ਉਹਨਾਂ ਦੀਆਂ ਅਸੀਸਾਂ ਲੈਂਦੇ ਹੋਏ ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।